ਫਾਜ਼ਿਲਕਾ ਦੇ ਪਿੰਡ ਖਾਨਪੁਰ ਦੇ ਨਿਵਾਸੀ ਵਿਨੋਦ ਕੁਮਾਰ ਤੇ ਕੁਝ ਲੋਕਾਂ ਵੱਲੋਂ ਹਮਲਾ ਕੀਤਾ ਗਿਆ ਹੈ। ਫਾਜ਼ਿਲਕਾ ਦੀ ਬਾਰਡਰ ਰੋਡ ਤੋਂ ਪਿੰਡ ਨੂੰ ਜਾ ਰਹੇ ਵਿਨੋਦ ਕੁਮਾਰ ਤੇ ਤਿੰਨ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਹੈ, ਜਿਸ ਦੇ ਵਿੱਚ ਵਿਨੋਦ ਕੁਮਾਰ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਉਪਚਾਰ ਦੇ ਲਈ ਫਾਜ਼ਿਲਕਾ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਵਿਨੋਦ ਕੁਮਾਰ ਨੇ ਦੱਸਿਆ ਕਿ ਉਹ ਫਾਜ਼ਿਲਕਾ ਤੋਂ ਪਿੰਡ ਖਾਨਵਾਲਾ ਦੇ ਵਿੱਚ ਜਾ ਰਹੇ ਸੀ ਤਾਂ ਰਾਸਤੇ ਦੇ ਵਿੱਚ ਠਗਰੀ ਦੇ ਨੇੜੇ ਤਿੰਨ ਵਿਅਕਤੀ ਜੋ ਕਿ ਮੋਟਰਸਾਈਕਲਾਂ ਤੇ ਖੜੇ ਸਨ, ਉਹਨਾਂ ਵੱਲੋਂ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ। ਉਹਨਾਂ ਨੇ ਦੱਸਿਆ ਕਿ ਜਦੋਂ ਰੁਕੇ ਤਾਂ ਉਹਨਾਂ ਨੇ ਉਸ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਉਹ ਜ਼ਖਮੀ ਹੋ ਗਏ ਹਨ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ।
ਹਾਂਜੀ, ਕੀ ਨਾਂ ਤੁਹਾਡਾ ਜੀ?
ਵਿਨੋਦ ਕੁਮਾਰ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਖਾਨਵਾਲਾ ਪਿੰਡ ਦਾ ਜੀ।
ਕਿਵੇਂ ਦਾਖਲ ਕਿਵੇਂ ਇੱਥੇ?
ਮੈਂ ਸ਼ਹਿਰੋਂ ਘਰੇ ਚੱਲਿਆ ਸੀ, ਜਦੋਂ ਠੰਗਣੀ ਕੋਲ ਪਹੁੰਚਿਆ ਤੇ ਮੋਟਰਸਾਈਕਲ ਤੇ ਤਿੰਨ ਜਣੇ, ਦੋ ਇੱਕ ਸਾਈਡ ਤੇ ਖੜੇ ਸੀ, ਇੱਕ ਜਣਾ ਇੱਕ ਸਾਈਡ ਤੇ ਖੜਾ ਸੀ। ਉਹਨਾਂ ਦੇ ਹੱਥ ਦੇ ਵਿੱਚ ਇੱਕ ਦੇ ਸੋਟੀ ਸੀ, ਇੱਕ ਦੇ ਪਤਾ ਨਹੀਂ ਕੁਛ ਕਾਪਾ ਵਗੈਰਾ ਸੀਗਾ। ਉਹਨਾਂ ਨੇ ਅੱਗੇ ਹੱਥ ਕੀਤਾ, ਮੈਂ ਕਿਹਾ ਹਾਂਜੀ, ਤੇ ਉਹਨੇ ਮੇਰੇ ਸੋਟੀ ਮਾਰੀ ਜੀ ਮੂੰਹ ਤੇ। ਮੈਂ ਡਿੱਗ ਪਿਆ, ਐਕਟਿਵਾ ਤੇ ਸੀਗਾ, ਡਿੱਗ ਪਿਆ ਤੇ ਉਹ ਮੈਨੂੰ ਕੁੱਟਣ ਲੱਗ ਪਏ। ਇੱਕ ਨੇ ਮੇਰੇ ਇੱਥੇ ਮਾਰੀ ਤੇ ਮੈਂ ਕਿਹਾ ਵੀਰੇ ਮੋਬਾਈਲ ਪਰਸ ਲੈਣਾ ਤਾਂ ਲੈ ਲਓ, ਮੈਨੂੰ ਮਾਰੋ ਨਾ। ਤੇ ਫਿਰ ਮੈਂ ਰੌਲਾ ਪਾਇਆ ਜ਼ੋਰ ਜ਼ੋਰ ਦੀ ਤੇ ਪਬਲਿਕ ਇਕੱਠੀ ਹੋਈ ਨਾ, ਤੇ ਉਹ ਭੱਜ ਗਏ ਦੋ ਜਣੇ। ਇੱਕ ਜਣਾ ਮੈਂ ਪਿੱਛੋਂ ਕੋਟ ਨੂੰ ਹੱਥ ਪਾਇਆ, ਕੋਟ ਨੂੰ ਹੱਥ ਪਾਇਆ, ਉਹ ਡਿੱਗ ਪਿਆ ਜੀ। ਇਹਨਾਂ ਨੂੰ ਕਾਫੀ ਲੋਕ ਇਕੱਠੇ ਹੋ ਗਏ ਉੱਥੇ ਤੇ ਉਹਨੇ ਸ਼ਰਾਬ ਵਗੈਰਾ ਪੀਤੀ ਹੋਈ ਸੀ। ਤੇ ਮੈਂ ਕਿਹਾ ਮੈਨੂੰ ਮਾਰਿਆ ਕਿਉਂ, ਦੱਸੋ ਤਾਂ ਸਹੀ। ਇਹਨਾਂ ਨੂੰ ਫਿਰ ਪਬਲਿਕ ਸੀ ਉੱਥੇ, ਫਿਰ ਮੈਨੂੰ ਚੱਕਰ ਆ ਗਿਆ। ਫਿਰ ਮੈਨੂੰ ਪਤਾ ਨਹੀਂ ਲੱਗਿਆ ਜੀ ਕੀ ਹੋਇਆ ਕੀ ਨਹੀਂ ਹੋਇਆ।
ਕਿੱਥੇ ਅਹ, ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਸਾਢੇ ਕੁ ਚਾਰ ਦੇ ਕਰੀਬ ਠੰਗਣੀ ਪਿੰਡ ਕੋ ਪ- ਅਹ ਖਾਨਪੁਰ ਤੋਂ ਵੱਲ ਮੁੜਦੇ ਆ, ਠੰਗਣੀ ਪਿੰਡ ਤੋਂ ਖਾਨਪੁਰ ਵੱਲ।
ਕੋਈ ਤੁਹਾਡੀ ਕੋਈ ਪੁਰਾਣੀ ਕੋਈ ਦੁਸ਼ਮਣੀ ਵਗੈਰਾ ਕਿਸੇ ਨਾਲ?
ਨਹੀਂ, ਮੇਰੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਜੀ।
ਕੋਈ ਪਤਾ ਲੱਗਾ ਕੌਣ ਕਿੱਥੋਂ ਦੇ ਬੰਦੇ ਕੋਈ ਮਾਲੂਮ?
ਇੱਕ ਜਣਾ ਜਿਹੜਾ ਫੜਿਆ ਹੈ, ਫਿਰ ਪਿੱਛੋਂ ਮੇਰੇ ਪਿੰਡ ਦੇ ਬੰਦੇ ਆ ਗਏ ਸੀਗੇ ਜੀ। ਆ ਗਏ ਤੇ ਉਹ ਉਹਨਾਂ ਨੇ ਪੁੱਛਿਆ, ਮੈਂ ਕਿਹਾ ਯਾਰ ਉਹਨੂੰ ਉਹਦਾ ਕੋਟ ਮੇਰੇ ਹੱਥ 'ਚ ਸੀਗਾ ਤੇ ਪਬਲਿਕ ਨੇ ਉੱਥੇ ਉਹਨਾਂ ਨੇ ਫੜ ਫੁੜ ਲਿਆ ਸੀ। ਤੇ ਮੈਂ ਕਿਹਾ ਵੀਰੇ ਯਾਰ ਇਹਨੇ ਮੈਨੂੰ ਮਾਰਿਆ। ਫਿਰ ਮੇਰੇ ਕਾਫੀ ਖੂਨ ਨਿਕਲ ਰਿਹਾ ਸੀਗਾ, ਆਹ ਟਾਂਕੇ ਲੱਗੇ ਜੀ। ਤੇ ਫਿਰ ਉਹ ਮੈਨੂੰ ਗੱਡੀ 'ਚ ਪਾ ਕੇ ਮੈਨੂੰ ਇੱਥੇ ਐਡਮਿਟ ਕਰਾਤਾ, ਉਹਨੂੰ ਸਦਰ ਥਾਣੇ ਦੇ ਆਏ।
ਤੇ ਕਿੰਨੇ ਜਣੇ ਸੀ ਉਹ?
ਤਕਰੀਬਨ ਤਿੰਨ ਜਣੇ ਸੀਗੇ।
ਅਹ, ਕਾਹਤੇ ਸੀ ਉਹ?
ਬਾਈਕ ਤੇ ਸੀਗੇ। ਦੋ ਜਣੇ ਇਸ ਸਾਈਡ ਖੜੇ ਸੀ, ਇੱਕ ਜਣਾ ਇੱਕ ਸਾਈਡ ਇਸ ਸਾਈਡ ਖੜਾ ਸੀਗਾ।
ਕੋਈ ਲੁ- ਕਿਵੇਂ ਹਮਲਾ ਜਿਹੜਾ ਕੀਤਾ ਗਿਆ, ਲੁੱਟ ਖੋਹ ਦੇ ਮਾਮਲੇ ਕੀਤਾ ਗਿਆ, ਕਿਵੇਂ ਕੀਤਾ ਗਿਆ?
ਮੈਨੂੰ ਤਾਂ ਲੁੱਟ ਖੋਹ ਹੀ ਲੱਗਿਆ ਸੀ ਜੀ। ਉਹਨਾਂ ਨੇ ਮੈਨੂੰ ਖਿੱਚ ਲਿਆ, ਘਸੀਟ ਲਿਆ ਤੇ ਇੱਕ ਮੇਰੀ ਚੈਨ ਸੀ, ਉਹ ਸ਼ਾਇਦ ਲੈ ਗਏ ਜੀ ਤੇ ਜੇਬਾਂ ਹੱਥ ਉੱਤ ਮਾਰੇ ਤੇ
ਕਿੰਨੇ ਦਾ ਵਜਨ ਸੀ ਚਾਂਦੀ ਦਾ?
ਇੱਕ ਤੋਲੇ ਦੀ ਸੀਗੀ ਜੀ।
ਕਾਹਦੀ, ਚਾਂਦੀ ਸੀ, ਸੋਨੇ ਦੀ?
ਸੋਨੇ ਦੀ ਸੀਗੀ ਜੀ।
ਕੀ ਮੰਗ ਕਰਦੇ ਹੋ ਕਾਰਵਾਈ ਦੀ?
ਜਿਹੜਾ ਹਾਦਸਾ ਮੇਰੇ ਨਾਲ ਹੋਇਆ ਜੀ, ਹੋਰ ਕਿਸੇ ਪਬਲਿਕ ਨਾਲ ਨਾ ਹੋਵੇ। ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਦੇ ਨੱਥ ਪਾਈ ਜਾਵੇ। ਇਹ ਗੁੰਡਾਗਰਦੀ ਹੈ ਜੀ। ਪਤਾ ਨਹੀਂ ਹੁਣ ਇਹ ਜੇ ਮੇਰੇ ਸਿਰ ਦੇ ਵਿੱਚ ਮਰ ਜਾਂਦੀ ਤਾਂ ਮੇਰੇ ਤਾਂ ਬੱਚੇ ਰੁੱਲ ਗਏ ਸੀ ਜੀ, ਮੈਂ ਤਾਂ ਖਤਮ ਹੋ ਗਿਆ ਸੀ। ਇਹ ਤਾਂ ਚਲੋ ਮੂੰਹ ਤੇ ਵੱਜੀ ਹੈ ਜੀ। ਤੇ ਜੇ ਉੱਥੇ ਲੋਕੀ ਨਾ ਆਉਂਦੇ ਸੜਕ ਤੇ, ਜੇ ਮੈਂ ਇਕੱਲਾ ਹੁੰਦਾ ਤਾਂ ਉਹਨਾਂ ਨੇ ਮੈਨੂੰ ਮਾਰ ਦੇਣਾ ਸੀਗਾ ਜੀ ਅੱਜ।
ਕਿਤੇ ਹੋਰ ਵੀ ਸੱਟ ਵੱਜੀ ਤੁਹਾਡੇ?
ਇੱਕ ਇੱਥੇ ਮਾਰੀ ਹੈ ਜੀ, ਇੱਕ ਪੈਰ ਤੇ ਮਾਰੀ ਹੈ, ਆਹ ਦੰਦਾਂ ਦੇ ਕੰਨਾਂ ਤੇ।